ਇਸ ਦੁੱਖ ਦੀ ਘੜੀ ਵਿੱਚ ਅੱਜ ਢੰਡੋਲੀ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਪੈਦਲ ਤੁਰ ਕੇ ਜਾ ਰਹੇ ਨੇ ਇਹਨਾਂ ਗਰੀਬ ਪਰਿਵਾਰਾਂ ਨਾਲ।
ਜਮ੍ਹਾਂ ਕਰਨ ਲੱਗ ਪੈਂਦੀ ਹੈ, ਇਹ ਕੋਈ ਲੁਕੀ ਛੁਪੀ ਗੱਲ ਨਹੀਂ। ਤੇ ਫਿਰ ਐਤਕੀ ਸਰਕਾਰ ਕਿਉਂ ਚੁੱਪ ਰਹੀ ਤੇ ਕਿਉਂ ਚੀਫ ਮਿਨਿਸਟਰ ਸਾਹਿਬ ਦਾ ਜ਼ਿਲ੍ਹਾ ਹੈ ਤੇ ਫਿਰ ਐਕਸਾਈਜ਼ ਮਿਨਿਸਟਰ, ਫਾਈਨੈਂਸ ਮਿਨਿਸਟਰ ਸਾਹਿਬ ਦਾ ਜ਼ਿਲ੍ਹਾ ਹੈ, ਅਜੇ ਤੱਕ ਉਹ ਖਾਮੋਸ਼ ਕਿਉਂ ਹੈ? ਅਸੀਂ ਸਾਡਾ ਇਹ ਡਿਮਾਂਡ ਹੈ, ਅਰਜ਼ ਹੈ ਕਿ ਜਿਹੜੇ ਜਿਹੜੇ ਪੂਰੇ ਹੋਏ ਹੈ ਉਹਨਾਂ ਦੀਆਂ ਵਿਧਵਾਵਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਇੱਕ ਇੱਕ ਕਰੋੜ ਰੁਪਈਆ ਦਿੱਤਾ ਜਾਵੇ ਤੇ ਸਾਰਿਆਂ ਦੇ ਘਰਾਂ ਦੀ ਮੁਰੰਮਤ ਕਰਕੇ ਪੱਕੇ ਘਰ ਖੜ੍ਹੇ ਕੀਤੇ ਜਾਣ, ਪਲਸਤਰ ਹੋ ਜੇ ਸੀਮੈਂਟ ਦਾ ਸਾਰਾ, ਜਿਹੜਾ ਕਿ ਉਹਨਾਂ ਨੂੰ ਦੁੱਖ ਪਹੁੰਚਿਆ, ਕਿਉਂ ਕਰਕੇ ਸਾਰੇ ਰੰਗਰੇਟੇ ਸਿੱਖ ਹੈ, ਗਰੀਬ ਆਦਮੀ ਨੇ ਜਿਹੜੇ ਰੋਜ਼ ਆਪਣੀ ਕਿਰਤ ਕਰਦੇ ਸੀਗੇ, ਕਦੇ ਇਹਨਾਂ ਨੂੰ ਦਿਹਾੜੀ ਮਿਲ ਜਾਂਦੀ ਸੀ, ਕਦੇ ਨਹੀਂ ਮਿਲਦੀ ਸੀਗੀ। ਤੇ ਬਹੁਤ ਅਫਸੋਸਜਨਕ ਹੈ ਕਿ ਗਰੀਬ ਮਾਰ ਬਹੁਤ ਹੋਈ ਹੈ ਇਸ ਸਰਕਾਰ ਨੇ, ਜਿਹੜੀ ਗਰੀਬ ਮਾਰ ਕੀਤੀ ਹੈ ਆਪਣੀ ਅਣਗਹਿਲੀ ਦੇ ਨਾਲ, ਇਹ ਬਰਦਾਸ਼ਤ ਤੋਂ ਦੂਰ ਹੈ। ਤਾਂ ਤੁਹਾਡੇ ਗੁਰਦੁਆਰਾ ਸਾਹਿਬ ਨੇ ਸਾਡੀ ਬਹੁਤ ਸੇਵਾ ਕੀਤੀ ਹੈ, ਅਸੀਂ ਇੱਥੇ ਵੀ ਆਰਾਮ ਕੀਤਾ ਹੈ। ਸਵੇਰੇ ਅਸੀਂ ਸਾਰੇ ਜਿਹੜੇ ਇਹ ਪਿੰਡ ਦੇ ਹੈਗੇ ਆ ਸ਼ਮਸ਼ਾਨ ਘਾਟਾਂ 'ਚ ਗਏ ਹੈ, ਉਹਨਾਂ ਦੇ ਉੱਤੇ ਅਸੀਂ ਇੱਜ਼ਤ ਦੇ ਨਾਲ ਸਰੋਪੇ ਵੀ ਪਾਏ ਹੈ ਸਾਰਿਆਂ ਦੇ ਸਰੀਰਾਂ ਦੇ ਉੱਤੇ। ਤੇ ਤੁਹਾਡਾ ਪਿੰਡ ਦਾ ਬਹੁਤ ਰਿਣੀ ਹੈ ਅਸੀਂ। ਤੇ ਜਿੱਦਣ ਤੁਸੀਂ ਭੋਗ ਇਕੱਠਿਆਂ ਦਾ ਪਾਉਂਗੇ ਸਾਨੂੰ ਜ਼ਰੂਰ ਸੱਦਿਓ, ਅਸੀਂ ਜ਼ਰੂਰ ਆਵਾਂਗੇ ਤੇ ਅਸੀਂ ਤੁਹਾਡੇ ਨਾਲ ਹਮੇਸ਼ਾ ਹੈਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਮਾਨ ਸਾਹਿਬ, ਕੋਈ ਡੀਸੀ ਸਾਹਿਬ ਨੇ ਅਨਾਉਂਸ ਕੀਤਾ ਜੀ ਮਦਦ ਲਈ?
ਨਹੀਂ, ਡੀਸੀ ਸਾਹਿਬ ਕੋਲੇ ਮੈਂ ਰਾਤ ਕੱਲ੍ਹ ਗਿਆ ਸੀਗਾ, ਉਹਨਾਂ ਨੂੰ ਕਿਹਾ ਸੀਗਾ ਜਿਹੜਾ ਹੁਣੇ ਮੈਂ ਮੰਗ ਕੀਤੀ ਹੈ ਕਿ ਇੱਕ ਕਰੋੜ ਰੁਪਈਆ ਦਿੱਤਾ ਜਾਵੇ ਹਰੇਕ ਘਰ ਨੂੰ, ਹਰੇਕ ਵਿਧਵਾ ਨੂੰ ਇਹ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਇਹਨਾਂ ਦੇ ਹਰੇਕ ਘਰ ਨੂੰ ਇਹ ਠੀਕ ਮੁਰੰਮਤ ਕਰਕੇ ਪੱਕਾ ਬਣਾਇਆ ਜਾਵੇ ਤੇ ਸਾਰਿਆਂ ਦੇ ਵਿੱਚ ਲੈਟਰੀਨ ਲੱਗੇ ਤੇ ਨਲਕੇ ਲੱਗਣ।
ਹਾਂਜੀ ਹਾਂਜੀ
ਜਿਹੜਾ ਇਹਨਾਂ ਨੂੰ ਕਿੱਡਾ ਵੱਡਾ ਦੁੱਖ ਹੋਇਆ ਉਹ ਥੋੜ੍ਹਾ ਜਿਹਾ ਠੰਡਾ ਕਰੀਏ, ਕਿਉਂ ਕਰਕੇ ਦੁੱਖ ਇੰਨਾ ਹੈ, ਇਹ ਠੰਡਾ ਤਾਂ ਹੋ ਨਹੀਂ ਸਕਦਾ ਜਦੋਂ ਜੀ ਆਪਣੇ ਚਲੇ ਜਾਣ ਕਮਾਉਣ ਵਾਲੇ।
ਹਾਂਜੀ ਹਾਂਜੀ
ਕਈ ਤਾਂ ਬਿਰਧ ਮੈਨੂੰ ਮਿਲੇ ਹੈਗੇ ਹੈ, ਉਹਨਾਂ ਦੇ ਪਿਓ, ਉਹਨਾਂ ਦੇ ਤਾਏ ਸਾਰੇ ਬਿਰਧ ਹੈ ਤੇ ਇਹੀ ਨੌਜਵਾਨ ਮੁੰਡੇ ਕਮਾਉਂਦੇ ਸੀਗੇ ਜਿਹੜੇ ਪੂਰੇ ਹੋ ਗਏ ਹੈ।
ਹਾਂਜੀ
ਤੇ ਉਹਨਾਂ ਨੂੰ ਕੌਣ ਸਾਂਭੂਗਾ, ਕੌਣ ਦੇਖੂਗਾ, ਇਹ ਬਹੁਤ ਫਿਕਰ ਵਾਲੀ ਗੱਲ ਹੈ। ਤੇ ਇਹਦੇ ਲਈ ਵੀ ਇਹ ਮੇਰਾ ਮਤਲਬ ਗੁਰਦੁਆਰਾ ਸਾਹਿਬ ਨੂੰ ਵੀ ਦੇਖਣਾ ਚਾਹੀਦਾ ਕਿ ਇਹਨਾਂ ਦੀ ਦੇਖਭਾਲ ਠੀਕ ਹੁੰਦੀ ਹੈ ਕਿ ਨਹੀਂ ਹੁੰਦੀ, ਤੇ ਸਾਰਿਆਂ ਨੂੰ ਇਹਨਾਂ ਦੀ ਇਮਦਾਦ ਕਰਨੀ ਚਾਹੀਦੀ ਹੈ।
ਠੀਕ ਹੈ ਜੀ, ਧੰਨਵਾਦ। ਇਹ ਸਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਜੋ ਐਮ ਪੀ ਨੇ ਸੰਗਰੂਰ ਹਲਕੇ ਤੋਂ। ਇਹਨਾਂ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ, ਜੋ ਕਿ ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝੇ ਨੇ ਉਹਨਾਂ ਨੂੰ ਇੱਕ ਕਰੋੜ ਰੁਪਈਆ ਦਿੱਤਾ ਜਾਵੇ ਤੇ ਉਹਨਾਂ ਦੇ ਘਰਾਂ ਦੀ ਮੁਰੰਮਤ ਕੀਤੀ ਜਾਵੇ। ਇਹ ਖੜੇ ਨੇ ਸਰਦਾਰ ਹਰਜੀਤ ਸਿੰਘ ਜੀ ਸਜੂਮਾ ਜੀ, ਇਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅ, ਲਗਾਤਾਰ ਇਹਨਾਂ ਪਰਿਵਾਰਾਂ ਨਾਲ ਜੁੜੇ ਹੋਏ ਹੋ ਜੀ, ਕੱਲ੍ਹ ਵੀ ਪਰਸੋਂ ਵੀ, ਤੇ ਇਹਨਾਂ ਦੀ ਕੋਈ ਮਦਦ ਡੀਸੀ ਸਾਹਿਬ ਨੇ ਕੀਤੀ ਹੈ ਜੀ?
ਇਹਨਾਂ ਦੀ ਮਦਦ ਨਾ ਮਾਤਰ ਹੀ ਕੀਤੀ ਹੈ, ਤੇਰਾਂ ਲੱਖ ਰੁਪਈਆ ਕਹਿੰਦੇ ਨੇ ਇਹ।
ਇੱਕ ਪਰਿਵਾਰ ਨੂੰ ਜੀ?
ਹਾਂਜੀ, ਦੋ ਦੋ ਲੱਖ ਇਹ ਦੇ ਕੇ ਗਏ ਨੇ।
ਹਾਂਜੀ।
ਬਾਕੀ ਹਾਂ, ਬਾਕੀ ਲਿਖਤ ਇਹਨਾਂ ਨਾਲ ਕਰੀ ਹੈ ਵੀ ਅਸੀਂ ਦੇਵਾਂਗੇ, ਪਰ ਇਹ ਬਹੁਤ ਥੋੜ੍ਹਾ ਹੈ ਕਿਉਂਕਿ ਪਰਿਵਾਰ ਦੇ ਜਿਹੜੇ ਕਮਾਉਣ ਵਾਲੇ ਜੀਅ ਨੇ ਉਹ ਚਲੇ ਗਏ, ਜੋ ਰਹਿ ਗਏ ਪਿੱਛੇ ਉਹ ਬੱਚੇ ਨੇ ਜਾਂ ਬੀਬੀਆਂ ਨੇ ਜਾਂ ਬਜ਼ੁਰਗ ਨੇ, ਜਿਹੜੇ ਕਿ ਆਪ ਕੰਮ ਨਹੀਂ ਕਰ ਸਕਦੇ।
ਨਗਦ ਦੇ ਤਾ ਜੀ? ਹਾਂਜੀ। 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 ਹਾਂਜੀ।
ਉਹਨਾਂ ਦਾ ਸਮਾਂ ਇੰਨੇ ਕੁ ਪੈਸਿਆਂ ਨਾਲ ਨਹੀਂ ਲੰਘਣਾ। ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਕਿਹਾ, ਉਹਦੇ ਡੀ ਸੀ ਸਾਹਿਬ ਨੂੰ ਵੀ ਕਹਿ ਕੇ ਆਏ ਸੀਗੇ, ਅਸੀਂ ਨਾਲ ਸੀ, ਮੈਂ ਅਤੇ ਗੁਰਦੇਵ ਸਿੰਘ।
ਹਾਂਜੀ।
ਪਰ ਜਿਹੜਾ ਸਰਕਾਰਾਂ ਨੇ ਉਹ ਗਰੀਬਾਂ ਬਾਰੇ ਘੱਟ ਸੋਚਦੇ ਨੇ, ਕਿਉਂਕਿ ਪੈਸੇ ਇਹਨਾਂ ਨੇ ਆਪਣੀ ਜੇਬ 'ਚੋਂ ਨਹੀਂ ਦੇਣੇ ਹੁੰਦੇ, ਪੈਸੇ ਸਾਡੇ ਟੈਕਸ ਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਜੇ ਉਹ ਚੰਗੇ ਥਾਵੇਂ ਵਰਤੇ ਜਾਣ, ਕਿਸੇ ਗਰੀਬ ਦੀ ਮਦਦ ਹੋ ਜਾਏ, ਉਦੋਂ ਚੰਗਾ ਕੁਛ ਨਹੀਂ ਹੁੰਦਾ। ਪਰ ਨਹੀਂ ਸਰਕਾਰਾਂ ਦੀ ਸੋਚ, ਸਰਕਾਰਾਂ ਪੰਜਾਬ 'ਚ ਚਾਹੇ ਆਪਾਂ ਬਣਾਉਂਦੇ ਹਾਂ, ਖੁਸ਼ ਹੋ ਜਾਂਦੇ ਹਾਂ ਵੀ ਅਸੀਂ ਬਦਲਾਅ ਦੀ ਸਰਕਾਰ ਬਣਾ ਤੀ, ਪਰ ਜਿਹੜੀਆਂ ਸਰਕਾਰਾਂ ਦਿੱਲੀ ਤੋਂ ਚੱਲਦੀਆਂ ਨੇ ਉਹ ਕਦੇ ਵੀ ਪੰਜਾਬ ਦਾ ਭਲਾ ਨਹੀਂ ਕਰ ਸਕਦੀਆਂ।
ਹਾਂਜੀ। ਹਾਂਜੀ।
ਪੰਜਾਬ ਦਾ ਭਲਾ ਉਹ ਕਰੂਗੀ ਜਿਹੜੀ ਨਿਰੋਲ ਪੰਜਾਬ ਦੀ ਸਰਕਾਰ ਕਿਸੇ ਟਾਈਮ ਲੋਕਾਂ ਨੇ ਬਣਾਈ। ਨਹੀਂ ਤਾਂ ਜਿੰਨੀਆਂ ਸਰਕਾਰਾਂ, ਚਾਹੇ ਅਕਾਲੀ ਦਲ ਰਿਹਾ, ਚਾਹੇ ਕਾਂਗਰਸ ਰਹੀ ਹੈ, ਸਾਰੇ ਦਿੱਲੀ ਤੋਂ ਚੱਲਦੇ ਰਹੇ ਨੇ। ਇਹ ਸਰਕਾਰ ਇਹ ਵੀ ਦਿੱਲੀ ਤੋਂ ਚੱਲਦੀ ਹੈ।
ਹਾਂਜੀ।
ਸੋ ਬਹੁਤ ਅਫਸੋਸ ਹੈ, ਬਹੁਤ ਬ- ਭਾਰੀ ਦੁੱਖ ਹੋਇਆ। ਇੱਕੀ ਮੌਤਾਂ ਅੱਜ ਤੱਕ ਹੋ ਗਈਆਂ, ਅੱਠ ਇਸ ਪਿੰਡ ਦੀਆਂ ਨੇ, ਬਾਕੀ ਹੋਰ ਪਿੰਡਾਂ ਦੇ ਵਿੱਚ ਢੰਡੋਲੀ ਖੁਰਦ, ਇੱਕ ਟਿੱਬੀ ਰਵਿਦਾਸ ਸੁਨਾਮ ਦੇ ਨਾਲ ਪਿੰਡ ਹੈ, ਇੱਕ ਮੌਤ ਜਖੇਪਲ ਹੋਈ ਹੈ, ਇੱਕ ਬੰਦਾ ਦਾਖਲ ਸੀਗਾ, ਉਹਦਾ ਹਾਲੇ ਪਤਾ ਨਹੀਂ ਲੱਗਿਆ।
ਹਾਂਜੀ। ਅੱਛਾ ਜੀ।
ਅਤੇ ਬਹੁਤ ਦੁੱਖ ਹੈ, ਬਹੁਤ ਦੁੱਖ ਹੈ ਪੰਜਾਬ ਨੂੰ, ਬਹੁਤ ਦੁੱਖ ਹੈ ਇਸ ਪਿੰਡ ਨੂੰ ਜਿੱਥੇ ਜਿੱਥੇ ਵਾਪਰਿਆ, ਕਿਉਂਕਿ ਜਿਹੜਾ ਦੁਖਾਂਤ ਹੁੰਦਾ ਉਹ ਸਾਰੇ ਲੋਕਾਂ ਨੂੰ ਤਕਲੀਫ ਦਿੰਦਾ।
ਇਹ ਤਾਂ ਸਾਨੂੰ ਹੈ ਦੁੱਖ ਜੀ, ਪਰ ਜਿਹੜਾ ਭਗਵੰਤ ਮਾਨ ਨੂੰ ਤਾਂ ਆਮ ਆਮ ਸਰ ਪਾਰਟੀ ਦੇ ਵਰਕਰਾਂ ਨੂੰ ਤਾਂ ਕੇਜਰੀਵਾਲ ਦਾ ਦੁੱਖ ਹੈ ਜੀ, ਜਿਹੜਾ ਈਡੀ ਨੇ ਚੱਕ ਲਿਆ।
ਉਹ ਜਦੋਂ ਚੂਹੇ ਨੂੰ ਹਲਦੀ ਦੀ ਗੱਠੀ ਕਿਤੇ ਲੱਭ ਜਾਂਦੀ ਹੈ, ਉਹ ਪਸਾਰੀ ਬਣ ਜਾਂਦਾ।
ਹਾਂਜੀ।
ਉਹ ਕੁਦਰਤ ਨੇ ਇਹਨੂੰ ਇਹ ਦੇਣੀ ਸੀਗੀ ਇੱਕ ਮੁੱਖ ਮੰਤਰੀ ਦੀ ਕੁਰਸੀ, ਪਰ ਗੁਰੂ ਸਾਹਿਬ ਦਾ ਬਚਨ ਹੈ, ਤਖਤ ਬਹੇ ਤਖਤੇ ਕੇ ਲਾਇਕ।
ਹਾਂਜੀ। ਹਾਂਜੀ। ਹਾਂਜੀ।
ਜਿਹੜਾ ਬੰਦਾ ਉਸ ਪਾਵਰ ਦੇ ਲਾਇਕ ਹੁੰਦਾ ਹੈ, ਜੇ ਉਹ ਕੁਰਸੀ 'ਤੇ ਹੋਵੇ ਤਾਂ ਉਹਦੀ ਵਰਤੋਂ ਸਹੀ ਕਰ ਸਕਦਾ।
ਹਾਂਜੀ।
ਜਿਸ ਤਰ੍ਹਾਂ ਆਪਦੇ ਟਾਈਮ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਚਾਲੀ ਰਾਜ ਚਾਲੀ ਸਾਲ ਰਾਜ ਕੀਤਾ ਔਰ ਇੱਕ ਵੀ ਬੰਦੇ ਨੂੰ ਦੁਖੀ ਨਹੀਂ ਹੋਣ ਦਿੱਤਾ।
ਹਾਂਜੀ। ਹਾਂਜੀ।
ਅਤੇ ਇਹ ਲੋਕ ਸਿਰਫ ਕੁਰਸੀਆਂ ਦਾ ਆਨੰਦ ਮਾਣਦੇ ਨੇ ਔਰ ਪੈਸੇ ਇਕੱਠੇ ਕਰਦੇ ਨੇ, ਇਹ ਤੋਂ ਵੱਧ ਇਹ ਕੁਛ ਨਹੀਂ ਕਰਦੇ। ਲੋਕਾਂ ਦਾ ਇਹਨਾਂ ਨੂੰ ਨਾ ਗਰੀਬ ਦਾ ਨਾ ਕਿਸੇ ਹੋਰ ਦਾ ਕੋਈ ਤਕਲੀਫ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।